ਕਾਲ ਸਹਾਇਕ ਜੀ ਕੀ ਪਤੇ ਮੇਰਾ ਨਾਨ ਨਰਿੰਦਰ ਸਿੰਘ ਹੈ ਜੀ ਮੈਂ ਸੱਜਗਨ ਸ਼੍ਰੀ ਹਰਮੰਦਰ ਸਾਹਿਬ ਅਖੰਡ ਪਾਠੀ ਸੇਵੀ ਡਿਊਟੀ ਕਰਦਾ ਹਾਂ ਤੇ ਮੈਂ ਰੁਟੀਨਰ ਆਪਣੀ ਡਿਊਟੀ ਰਾਤ ਨੂੰ 2 ਵਜੇ ਘਰੋਂ ਚੱਲਿਆ ਤੇ 2 ਵਜੇ 20 ਮਿੰਟ ਤੇ ਜਾਨੀ ਕਿ ਮੈਂ ਤੁਰਿਆ 2 ਵਜੇ 22 ਮਿੰਟ ਤੇ ਰੋਜੀ ਮੈਡ ਸਕੂਲ ਲੱਗੇ ਪਹੁੰਚਿਆ ਵਾ ਤੇ ਅਣਪਛਾਤੇ ਮੁੰਡੇ ਮਗਰੋਂ ਤੇ ਨੇ ਆਏ ਨੇ ਮੋਟਰਸਾਈਕਲ ਤੇ ਉਹਨਾਂ ਨੇ ਆ ਕੇ ਮੇਰੇ ਅਗਲੇ ਬੰਨੇ ਮੋਟਰਸਾਈਕਲ ਲਾਤਾ ਤੇ ਚਾਬੀ ਜਿਹੜੀ ਮੋਟਰਸਾਈਕਲ ਦੀ ਬੰਦ ਕਰਤੀ ਚਾਬੀ ਵੀੜੇ ਮੋਰਸਲ ਦੀ ਕੱਢੀ ਆਪਣੀ ਜੇਜ ਚ ਪਾਈ ਹੈ ਤੇ ਉਹਨਾਂ ਨੇ ਮੈਨੂੰ ਚਾਬੀ ਦੀ ਮੰਗ ਕੀਤੀ ਹੈ ਕਿ ਚਾਬੀ ਫੜਾਓ ਤੇ ਮੈਂ ਕਿਹਾ ਜੀ ਮੈਂ ਡਿਊਟੀ 'ਚ ਹਰਮੰਦਰ ਸਾਹਿਬ ਤੇ ਉਹ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਹੀਂ ਚਾਬੀ ਦੇਵੋਗੇ ਅਜਾ ਮੈਂ ਪਿਸਟਲ ਵਗੈਰਾ ਨਾਲ ਪਿਸਟਲ ਦੋ ਪਿਸਟਲ ਲੈ ਗਈ ਉਹਨਾਂ ਦਾ ਦੋਹਾਂ ਜਣੇ ਤੋਂ ਤੇ ਕਹਿੰਦੇ ਬਾਬਾ ਜੀ ਗੋਲੀ ਮਾਰ ਦਾਂਗੇ ਨਾ ਚਾਬੀ ਦੇ ਉਹਨੇ ਬਾਬਾ ਜੀ ਨੇ ਕਿਹਾ ਜਦੋਂ ਬਾਬਾ ਜੀ ਸਾਹ ਦੇ ਮੈਂ ਵਰਦ ਦਵਾਂਗਾ ਕਹਿੰਦਾ ਗੋਲੀ ਮਾਰ ਦੇਣੀ ਵੀ ਨਾ ਚਾਬੀ ਦਿੱਤੀ ਤੇ ਮੈਂ ਡਰਦੇ ਮੇਰੇ ਚਾਬੀ ਦੇ ਦਿੱਤੀ ਮੈਂ ਕਹਿੰਦੇ ਪੈਸੇ ਕਿੱਥੇ ਆ ਮੈਂ ਜੀ ਮੈਂ ਡਿਊਟੀ ਤੇ ਪੈਸੇ ਨਹੀਂ ਕਰ ਮੈਂ ਕਿਹਾ ਡਿਊਟੀ ਤੇ ਰਹਾ ਹਾਂ ਪੈਸੇ ਰੱਖਣ ਲਈ ਆ ਗਿਆ ਨੇ ਜੀ ਉਹਨਾਂ ਫਿਰ ਮੇਰੀ ਤਲਾਸ਼ੀ ਲਈ ਮੇਰੇ ਜੇਬ ਚ ਮੋਬਾਈਲ ਸੀ ਉਹਨਾਂ ਮੋਬਾਈਲ ਵੀ ਕੱਢ ਲਿਆ ਮੋਬਾਈਲ ਕੱਢ ਕੇ ਮੈਂ ਮੋਟਰਸਾਈਕਲ ਸਟਾਰਟ ਕਰ ਲਈ ਫਿਰ ਮੈਂ ਫੇਰ ਮੇਰੇ ਤਰਲਾ ਮਿੰਟ ਤੇ ਮਾਰਿਆ ਕਿ ਵੀਰੇ ਮੈਂ ਡਿਊਟੀ ਜਾਣਾ ਜੇ ਮੈਨੂੰ ਮੋਟਰਸਾਈਕਲ ਤੇ ਮੋੜ ਦਿਓ ਮੇਰੀ ਉਹਨਾਂ ਮੇਰੀ ਇੱਕ ਨਹੀਂ ਸੁਣੀ ਹਮੇਸ਼ਾ ਰੂਟੀਨ ਚ ਉਹੀ ਜਗ੍ਹਾ ਤੇ ਤੁਸੀਂ ਜਾਂਦੇ ਹੋ ਹਾਂਜੀ ਹਾਂਜੀ ਮੈਂ ਡੇਲੀ ਉਸੇ ਰੂਟੀਨ ਆ ਉਹੀ ਚੌਂਕ ਥਾਣੀ ਡੇਲੀ ਰੂਟੀਨਰ ਜਾਣਾ ਹਾਂ ਉਸ ਜਗ੍ਹਾ ਤੇ ਬਿੰਨਾਗਰ ਦੇ ਮੈਨੂੰ ਡਿਊਟੀ ਕਰਦਿਆਂ 12 13 ਸਾਲ ਹੋ ਗਏ ਦਰਬਾਰ ਸਾਹਿਬ ਤੇ ਪਹਿਲਾਂ ਚਲੋ ਮੈਂ ਸਾਈਕਲ ਤੇ ਜਾਂਦਾ ਸੀ 2 2.5 ਸਾਲ ਹੋ ਗਏ ਨੇ ਮਕਾਨ ਬਣਾ ਤੋਂ ਬਾਅਦ ਨਾ ਮੋਟਰਸਾਈਕਲ ਤੇ ਜਾਣਾ ਸ਼ੁਰੂ ਕੀਤਾ ਸੀ ਬਿਲਕੁਲ ਸ਼ੇੜੀ ਬੰਦੇ ਲੱਗਦੇ ਸੀ ਕਿਸ ਤਰ੍ਹਾਂ ਦੇ ਸੀ ਨਹੀਂ ਹੈਗੇ ਤਾਂ ਚਲੋ ਇੱਕ ਜਿਹੜਾ ਮਗਰ ਬੈਠਾ ਹੈ ਮੁੰਡਾ ਉਹਨੇ ਮੈਨੂੰ ਨਸ਼ੇ ਦੇ ਜਿਆ ਲੱਗਦਾ ਹੈ ਮੂੰਹ ਦੇ ਕਵਰ ਕੀਤਾ ਨਹੀਂ ਮੂੰਹ ਨਹੀਂ ਕਵਰ ਕੀਤਾ ਇੱਕ ਜਣੇ ਨੇ ਸਿਰ ਤੇ ਰਮਾਲ ਬੰਨਿਆ ਹੈ ਇੱਕ ਜਣੇ ਨੇ ਆਪਣੇ ਲੋਈ ਦੀ ਬੁੱਕਲ ਜੀ ਮਾਰੀ ਹੈ ਤੇ ਇੱਕ ਉਹਦਾ ਹੀ ਕੰਪਲੇਟ ਮੈਂ ਵੀਡੀਓ ਜਨਠਾਣੇ ਕੀਤੀ ਹੈ ਏਐਸਆਈ ਹਰ ਨੂੰ ਇੱਕ ਸੀ ਬਣਾਉ ਮੰਗ ਇਹੋ ਕਰਦੇ ਚਲੋ ਮੈਂ ਗਰੀਬ ਬੰਦਾ ਵਾਂ ਮੇਰੇ ਜਿਹੜੀ ਮੋਟਰਸਾਈਕਲ ਤੇ ਮੋਬਾਈਲ ਚਲੋ ਮੇਰੇ ਮਿਲ ਜਾਵੇ ਇਹੋ ਪ੍ਰਸ਼ਾਸਨ ਕੋ ਮੈਨੂੰ ਮੰਗਿਆ ਕਿ ਮੇਰੀ ਜਿਹੜੀ ਚੀਜ਼ਾਂ ਮੈਨੂੰ ਬਰਾਮਦ ਕਰਕੇ ਦਿੱਤੀਆਂ ਜਾਣ ਜਿਹੜੇ ਤੇ ਤਾਂ ਲੱਗਦਾ ਨਹੀਂ ਕਿ ਤੁਸੀਂ ਉਹਨਾਂ ਨਾਲ ਕੁਝ ਗੱਲਬਾਤ ਕਰਕੇ ਤੁਹਾਨੂੰ ਜੱਲਬਾਤ ਕਰਦੇ ਹਾਂ ਹਾਂ ਜਾਨੀ ਭਾਜੀ ਜਦੋਂ ਮੈਂ ਉਹਨਾਂ ਨੂੰ ਚਾਬੀ ਨਹੀਂ ਨਾ ਦਿੱਤੀ ਉਹਨਾਂ ਨੇ ਪਹਿਲੇ ਪੈਂਦੇ ਸੱਟੇ ਮੇਂ ਹੋ ਗਿਆ ਵਾ ਕਿ ਜੇ ਚਾਬੀ ਨਹੀਂ ਦੇਣੀ ਤੇ ਗੋਲੀ ਮਾਰ ਦੇਣਗੇ ਫਿਰ ਵੀ ਗੱਡੀ ਲੈ ਜਾਣੀ ਤੇ ਮੈਂ ਕਿਹਾ ਇਸੇ ਡਰ ਦੇ ਬਾਰੇ ਮੈਂ ਚਾਬੀ ਫੜਾਤੀ ਉਹਨਾਂ ਨੂੰ ਤੇ ਉਹਨਾਂ ਨੇ ਪਿਸਤੌਲ ਦੇ ਆਧਾਰ ਤੇ ਬਾਅਦ ਮੇਰੇ ਵਿੱਚ ਤਲਾਸ਼ੀ ਵੀ ਲਈ ਆ ਡਰ ਦੇ ਨਾਲ ਹੀ ਮੈਂ ਸਰਬ ਸਭ ਕੁਝ ਦਿੱਤਾ ਇਹ 3000 ਬੰਦੇ ਹੀ ਬੰਦੇ ਜਿਹੜੇ ਤਿਆਨੋਂ ਨੂੰ ਮੋਨੇ ਸੀ ਹਾਂਜੀ ਤੈਨੋਂ ਕਟਿੰਗ ਵਾਲੇ ਸੀ ਮੋਨੇ ਠੀਕ ਹੈ ਜੀ ਸਾਡੇ ਸਾਡੇ ਪਾਸ ਨਰਿੰਦਰ ਸਿੰਘ ਜੀ ਆਏ ਫਾਕੀ ਸਿੰਘ ਜੋ ਗੁਰਦੁਆਰਾ ਡਿਊਟੀ ਕਰਦੇ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਕੋਲ ਮੋਟਰਸਾਈਕਲ ਤੇ ਮੋਬਾਈਲ ਖੋ ਕੇ ਲੈ ਗਏ ਅਸੀਂ ਇਹਨਾਂ ਦੇ ਨਾਲ ਜਾ ਕੇ ਪੁਲਿਸ ਪਾਰਟੀ ਨਾਲ ਜਾ ਕੇ ਕੈਮਰੇ ਖੰਗਾਲੇ ਗਿਆ ਜੀ ਉਹਨਾਂ ਦੀ ਥੋੜੀ ਜਿਹਾ ਆਪਾਂ ਲਈ ਗਈ ਆ ਇਹ ਫੁਟੇਜ ਆਪਾਂ ਗਰੁੱਪਾਂ ਦੇ ਵਿੱਚ ਪਾਤੀ ਹੈ ਤਰਤੀਸ ਜਾਰੀ ਹੈ ਜਲਦੀ ਜਲਦੀ ਮਿਲਤਾਰੀ ਕੀਤੀ ਜਾਏਗੀ ਜਲਦੀ ਤੋਂ ਜਲਦੀ ਫੜ ਕੇ ਉਤਾਰ ਕਰਕੇ ਤੇ ਬੰਦੀ ਕਰ ਲਈਏ ਮੱਚ ਲੈ ਜੀ ਸਾਰੀਆਂ ਚੀਜ਼ਾਂ ਬਰਾਮਦ ਕੀਤੀਆਂ ਜਾਣ ਠੀਕ ਹੈ